ਕਿਉਂਕਿ ਟਰੈਕਟਰ ਲੈਣਾ ਹੈ ਨਵਾਂ ਅੱਜ, ਤੇ ਕਿਹੜਾ ਲੈਣਾ ਆ ਉਹ ਤੁਹਾਨੂੰ ਏਜੰਸੀ 'ਚ ਪਹੁੰਚ ਕੇ ਦੱਸਾਂਗੇ। ਵੀਡੀਓ ਦੇਖ ਰਹੇ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕੀਤੀ ਆ ਗੱਡੀ ਤੋਂ ਹੀ। ਗੱਡੀ 'ਚ ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ ਸਾਹਿਬ ਨੂੰ, ਤੇ ਅੰਮ੍ਰਿਤਸਰ ਸਾਹਿਬ ਤੋਂ ਆਪਾਂ ਅੱਜ ਇੱਕ ਨਵਾਂ ਸਾਧਨ ਲੈ ਕੇ ਆਉਣਾ ਆ। ਤੇ ਨਵਾਂ ਸਾਧਨ ਜਿਹੜਾ ਬੜੇ ਚਿਰ ਦੀ ਪਲੈਨਿੰਗ ਸੀ, ਤੇ ਅੱਜ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਮਹਾਰਾਜ ਨੇ ਬਲ ਬਖਸ਼ਿਆ ਆ, ਤੇ ਅੱਜ ਦਿਨ ਸੋਮਵਾਰ, ਸਾਲ ਦੋ ਹਜ਼ਾਰ ਪੱਚੀ। ਦੋ ਵਾਰ ਵੀਰ ਜੀ, ਦੋ ਵਾਰ ਲਿਆ ਸੀ ਨੇ,
ਨਹੀਂ ਨਹੀਂ, ਇੱਕ ਵਾਰੀ ਇੱਕ ਵਾਰੀ ਲਿਆ, ਫਾਰਮ ਟਰੈਕ ਵੀ ਨਵਾਂ ਲਿਆ।
ਇੱਕ ਵਾਰੀ ਫਾਰਮ ਟਰੈਕ ਲਿਆ ਪੁਰਾਣਾ, ਇੱਕ ਵਾਰੀ ਪੁਰਾਣਾ ਲਿਆ,
ਹਾਂ, ਹੁਣ ਹੁਣ ਪੁਰਾਣਾ ਲਿਆ ਜਿਹੜਾ ਪੈਂਹਠ ਲਿਆ ਸੀ, ਤੇ ਹੁਣ ਸੱਠ, ਪਹਿਲਾਂ ਨਵਾਂ ਸੱਠ ਲਿਆ,
ਨਵਾਂ ਸੱਠ ਲਿਆ ਸੀ ਤੇ ਪੁਰਾਣਾ ਜਿਹੜਾ ਉਹ ਪੈਂਹਠ ਲਿਆ।
ਪੈਂਹਠ ਲਿਆ।
ਤੇ ਲਗਭਗ ਦੋਵਾਂ ਦਾ ਤਜਰਬਾ ਜਿਹੜਾ ਕੋਈ ਬਹੁਤਾ ਵਧੀਆ ਨਹੀਂ ਰਿਹਾ।
ਪਹਿਲਾਂ ਸੈਂਤੀ ਸਪੋਰਟ, ਮੁੜ ਕੇ
ਕਾਰਨ ਇਹ ਰਿਹਾ ਵੀ ਜਦੋਂ ਸੱਠ ਕਿਹੜਾ ਮਾਡਲ ਸੀ ਵੀਰ ਜੀ?
ਨੜਿਨਵੇਂ।
ਸੱਠ ਨੜਿਨਵੇਂ, ਜਦੋਂ ਉਦੋਂ ਫਾਰਮ ਟਰੈਕ ਮੈਨੂੰ ਲੱਗਦਾ ਆਏ ਨਵੇਂ ਨਵੇਂ ਸੀ,
ਆਏ ਨਵੇਂ ਨਵੇਂ,
ਹੈਨਾ? ਮਤਲਬ ਉਦੋਂ ਜਿਹੜੀ ਹੁਣ ਫਾਰਮ ਟਰੈਕ ਦੀ ਟੈਕਨੀਕ ਆ, ਮੈਨੂੰ ਲੱਗਦਾ ਉਦੋਂ ਇੰਨੀ ਐਡਵਾਂਸ ਟੈਕਨੀਕ ਨਹੀਂ ਹੈਗੀ। ਤੇ ਉਦੋਂ
ਹਾਂ,
ਉਹਦੇ ਵਿੱਚ ਕਲੱਚ ਦੀ ਬੜੀ ਪ੍ਰੋਬਲਮ
ਕਲੱਚ ਦੀ ਤੇ ਬ੍ਰੇਕ।
ਕਲੱਚ ਤੇ ਬ੍ਰੇਕ ਦੀ ਪ੍ਰੋਬਲਮ ਹੈ। ਮਤਲਬ ਕੁੱਲ ਮਿਲਾ ਕੇ ਦੋਵਾਂ ਸੱਠ ਦਾ ਤੇ ਪੈਂਹਠ ਦਾ ਫਾਰਮ ਟਰੈਕ ਦਾ ਤਜਰਬਾ ਜਿਹੜਾ ਆ ਉਹ ਰਿਹਾ ਸਾਡਾ ਮਾੜਾ। ਤੇ ਹੁਣ ਟਰੈਕਟਰ ਜਿਹੜਾ ਬ੍ਰਾਂਡ ਆ ਉਹ ਚੇਂਜ ਕਰਨਾ ਆ, ਤੇ ਉਹ ਤੁਹਾਨੂੰ ਦੱਸਦੇ ਆ ਕਿ ਕਿਹੜਾ ਬ੍ਰਾਂਡ ਅੱਜ ਲੈਣਾ ਆ। ਤੁਹਾਡਾ ਸਾਰਿਆਂ ਦਾ ਮਨਪਸੰਦ ਬ੍ਰਾਂਡ ਆ, ਤੇ ਇਹ ਕਰਕੇ ਆਪਾਂ ਅੱਜ ਦੀ ਵੀਡੀਓ ਜਿਹੜੀ ਗੱਡੀ ਤੋਂ ਸਟਾਰਟ ਕੀਤੀ ਆ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਸਾਡੇ ਨਾਲ ਨੇ ਸਾਡਾ ਗੱਭਰੂ ਕਿੱਥੇ ਹੋਏ
ਆ ਵੀ ਸਾਡਾ
ਆ? ਸਰਦਾਰ ਸਾਹਿਬ ਨੇ ਅੱਜ ਸਪੈਸ਼ਲ ਛੁੱਟੀ ਕੀਤੀ ਆ ਵੀ ਅੱਜ ਅਸੀਂ ਟਰੈਕਟਰ ਲੈ ਕੇ ਆਉਣਾ ਆ।
ਇਹਨੇ ਲੈ ਕੇ ਆਉਣਾ।
ਜਸਰਾਜ
ਆਏ ਕਰ
ਦੱਸਦਾ ਨਹੀਂ ਛੁੱਟੀ ਕੀਤੀ ਆ?
ਹਾਂਜੀ। ਹਾਂਜੀ।
ਕਿੰਨਾ ਕਿੰਨਾ ਫਾਈਨ ਪਊ ਫਿਰ?
ਨਹੀਂ ਨਹੀਂ, ਆਪ
ਹੈਂ,
ਹਾਂ।
ਪੇਪਰ ਪਾ ਕੇ।
ਹਾਫ ਡੇ ਕਾਹਦਾ ਸੀ ਪੇਪਰ ਅੱਜ?
S S
S S T. S S T ਦੀ ਫੁੱਲ ਫਾਰਮ ਕੀ ਆ?
Social study.
Social study.
ਸੋਚ
ਤੇ ਪੰਜਾਬੀ ਚ ਕੀ ਕਹਿੰਦੇ ਇਹਨੂੰ?
Punjabi ਸਮਾਜਿਕ ਸਿੱਖਿਆ।
ਅੱਜ ਸਿੱਖਿਆ।
ਸਮਾਜਿਕ ਸਿੱਖਿਆ। ਠੀਕ ਹੈ ਜੀ। ਇਹ ਗੱਭਰੂ ਕਹਿੰਦਾ ਹੈ ਕਿ ਟਰੈਕਟਰ ਹੁਣ ਜਿਹੜਾ ਨਾ ਉਹ ਲੈਣਾ ਹੈ ਨਵਾਂ। ਤੇ ਇੱਕ ਸਰਦਾਰ ਸਾਹਿਬ ਸਾਡੇ ਬੈਠੇ ਆ ਅਮਰੀਕਾ। ਕਿਹੜਾ ਸਿਟੀ ਆ?
ਬੋਲੂਗਾ ਕੈਲੀਫੋਰਨੀਆ, ਤੇ ਇੱਕ ਸਰਦਾਰ ਸਾਹਿਬ ਦੇ ਇਟਲੀ। ਜਿੱਦ ਕਰਦੇ ਸੀ ਵੀ ਟਰੈਕਟਰ ਲੈਣਾ ਨਵਾਂ, ਤੇ ਪਿੱਛੇ ਵੀਰ ਜੀ ਬੈਠੇ ਨੇ ਕਵਲਜੀਤ ਸਿੰਘ ਵੜੈਚ, ਇਹ ਕਹਿੰਦੇ ਸੀ ਕਿ ਟਰੈਕਟਰ ਜਿਹੜਾ ਆਪਾਂ ਲੈ ਲਈਏ ਪੁਰਾਣਾ, ਥੋੜਾ ਚੱਲਿਆ ਲੈ ਲਈਏ। ਤੇ ਪਰ ਸਰਦਾਰ ਸਾਹਿਬ ਬਾਹਰ ਵਾਲੇ ਤੇ ਇੱਕ ਆ ਜਿਹੜਾ ਬੈਠਾ ਆ ਨਿੱਕਾ ਸਰਦਾਰ, ਇਹ ਕਹਿੰਦੇ ਵੀ ਟਰੈਕਟਰ ਲੈਣਾ ਆ ਨਵਾਂ। ਤੇ ਇੱਕ ਆਹ ਭਾਊ ਨਹੀਂ ਮੰਨਿਆ, ਇਹ ਵੀ ਕਹਿੰਦਾ ਟਰੈਕਟਰ ਲੈਣਾ ਆ ਨਵਾਂ, ਤੇ ਉੱਤੋਂ ਜੱਗੇ ਬੌਸ ਕੋ ਕਹਿੰਦਾ ਮੋਡੀਫਿਕੇਸ਼ਨ ਕਰਾ ਕੇ ਲਿਆਉਣੀ ਹੈ। ਤੇ ਜੱਗੇ ਬੌਸ ਕੋ ਹੁਣ ਕੱਲਾ ਹਾਲੈਂਡ, ਨਿਊ ਜੌਂਡੀਅਰ, ਇਹ ਦੋਵੇਂ ਟਰੈਕਟਰ ਪਹਿਲਾਂ ਜ਼ਿਆਦਾ ਆਉਂਦੇ ਸੀ, ਹੁਣ ਫਾਰਮ ਟਰੈਕ ਤੇ ਅਰਜਨ ਵੀ ਆ ਗਿਆ ਆ। ਕੱਲ ਫਾਰਮ ਟਰੈਕ ਵੀ ਇੱਕ ਆ ਗਿਆ ਸੱਠ ਪਚਵੰਜਾ ਦੀ, ਉਹਦੀ ਮੋਡੀਫਿਕੇਸ਼ਨ ਹੋਣੀ ਆ। ਤੇ ਨਾਲ ਦੀ ਨਾਲ ਕੱਲ ਚੁਤਾਲੀ ਤਵੇ ਆਏ ਜੱਗੇ ਤੋਂ, ਕੱਲ ਚੁਤਾਲੀ ਤਵੇ ਵਾਏ, ਬਵੰਜਾ ਦਸ ਫੋਰ ਵੀਲ ਡਰਾਈਵ ਦੇ ਮਗਰ ਚੁਤਾਲੀ ਤਵੇ ਜਿਹੜੇ ਆ ਉਹ ਵਾਹ ਕੇ ਦੇਖੇ, ਬੜੇ ਵਧੀਆ ਵਗੇ ਚੁਤਾਲੀ ਤਵੇ। ਤੇ ਉਹ ਵੀਡੀਓ ਵੀ ਤੁਹਾਨੂੰ ਜਲਦੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਲੈਣੀ ਹੈ। ਤੇ ਬਾਕੀ ਗੱਲਬਾਤ ਜਿਹੜੀ ਆ ਉਹ ਆਪਾਂ ਏਜੰਸੀ ਪਹੁੰਚ ਕੇ ਕਰਦੇ ਆ। ਤੇ ਜਿਹੜਾ ਪੁਰਾਣਾ ਟਰੈਕਟਰ ਆ ਉਹ ਆਪਾਂ ਏਜੰਸੀ ਵਾਲਿਆਂ ਨੂੰ ਵਿੱਚ ਕਟਾਇਆ ਆ, ਤੇ ਨਵਾਂ ਟਰੈਕਟਰ ਲੈ ਕੇ ਤੇ ਅੱਜ ਬਾਬੇ ਦੀ ਕਿਰਪਾ ਦੇ ਨਾਲ ਆਪਾਂ ਘਰੇ ਨਵਾਂ ਟਰੈਕਟਰ ਖੜਾਂਗੇ। ਤੇ ਹੁਣ ਬਾਕੀ ਦੀ ਗੱਲਬਾਤ ਕਰਾਂਗੇ ਆਪਾਂ ਜਾ ਕੇ ਏਜੰਸੀ ਦੇ ਵਿੱਚ। ਲਓ ਵੀ ਸੱਜਣੋ, ਗੱਡੀ ਕਰਤੀ ਅਸੀਂ ਪਾਰਕ, ਤੇ ਗੱਡੀ ਪਾਰਕ ਕਰਕੇ ਤੇ ਅਸੀਂ ਪਹੁੰਚ ਗਿਆ ਏਜੰਸੀ। ਤੇ ਏਜੰਸੀ ਤੁਸੀਂ ਜਾਣ ਹੀ ਗਏ ਨਾ, ਤੇ ਇਹ ਟਰੈਕਟਰ ਲੱਗੇ ਆ। ਤੇ ਟਰੈਕਟਰ ਜਿਹੜਾ ਅਸੀਂ ਅੱਜ ਲੈਣਾ ਆ ਉਹ ਤੁਹਾਨੂੰ ਅੰਦਰ ਜਾ ਕੇ ਦੱਸਦੇ ਆ ਵੀ ਟਰੈਕਟਰ ਕਿਹੜਾ ਲੈਣਾ ਆ। ਏਜੰਸੀ ਦੇ ਅੰਦਰ ਚੱਲਦੇ ਆ। ਤੇ ਜੌਨ ਡੀਅਰ ਦੀ ਏਜੰਸੀ 'ਚ ਪਹੁੰਚੇ ਆ। ਟਰੈਕਟਰ ਜਿਹੜਾ ਅਸੀਂ ਲੈਣਾ ਆ ਅੱਜ ਉਹ ਲੈਣਾ ਆ, ਜਿਹੜਾ ਟਰੈਕਟਰ ਅੱਜ ਲੈਣਾ ਆ ਮੇਰੇ ਮਿੱਤਰ ਨੇ, ਤੇ ਟਰੈਕਟਰ ਲੈਣ ਆਏ, ਡਿਲੀਵਰੀ ਅੱਜ ਲੈ ਲੈਣੀ ਆ। ਤੇ ਟਰੈਕਟਰ ਹੈਗਾ ਆ ਚੁਰੰਜਾ ਜ਼ੀਰੋ ਪੰਜ। ਤੇ ਇਹ ਟਰੈਕਟਰ ਕਿਉਂ ਲੈਣਾ ਆ ਉਹਦੇ ਬਾਰੇ ਗੱਲਬਾਤ ਕਰਾਂਗੇ, ਇਹਦੇ 'ਚ ਕੀ ਖਾਸੀਅਤ ਆ ਤੇ ਕਿਉਂ ਚੁਰੰਜਾ ਜ਼ੀਰੋ ਪੰਜ ਨੂੰ ਹੀ ਅਸੀਂ ਚੂਜ਼ ਕੀਤਾ ਆ। ਤੇ ਇੱਧਰ ਸਾਡੇ ਨਾਲ ਨੇ ਵੀਰ ਫੋਰਮੈਨ ਨੇ, ਤੇ ਨਾਲ ਮਨਜਿੰਦਰ ਵੀਰ ਆ ਜਿਹਦੇ ਜਿਹਦੇ ਕਰਕੇ ਅਸੀਂ ਇਹ ਟਰੈਕਟਰ ਲੈ ਰਹੇ ਆ, ਤੇ ਨਾਲ ਹਰਪ੍ਰਤਾਪ ਏਜੰਸੀ ਦੇ ਮਾਲਕ ਪਲਵਿੰਦਰ ਸਿੰਘ। ਤੇ ਆਓ ਗੱਲਬਾਤ ਕਰਦੇ ਹਾਂ ਆਪਾਂ ਚੁਰੰਜਾ ਜ਼ੀਰੋ ਪੰਜ ਬਾਰੇ। ਤੇ ਏਜੰਸੀ ਆ ਜੀ ਅੰਮ੍ਰਿਤਸਰ, ਅਜਨਾਲਾ ਤੇ ਰਈਆ, ਤਿੰਨੋਂ ਏਜੰਸੀਆਂ ਪਰਮਿੰਦਰ ਵੀਰ ਦੀਆਂ ਨੇ, ਹਰ ਹਰ ਪ੍ਰਤਾਪ ਐਗਰੋ ਤੇ ਜੌਨ ਡੀਅਰ ਦੀਆਂ ਏਜੰਸੀਆਂ ਦੇ, ਤੇ ਆਪਾਂ ਚੂਜ਼ ਕੀਤਾ ਚੁਰੰਜਾ ਜ਼ੀਰੋ ਪੰਜ ਫੋਰ ਵੀਲ ਡਰਾਈਵ। ਤੇ ਆਪਣਾ ਸ਼ੁਭ ਨਾਮ ਵੀਰ ਜੀ?
ਅਜੀਤ ਸਿੰਘ।
ਅਜੀਤ ਸਿੰਘ। ਇੱਥੇ ਹੈੱਡ ਮਕੈਨਿਕ ਨੇ, ਫੋਰਮੈਨ ਨੇ, ਤੇ ਇਹਨਾਂ ਨਾਲ ਗੱਲ ਕਰਾਂਗੇ ਕਿ ਇਹਦੇ ਵਿੱਚ ਕੀ ਕੀ ਖਾਸੀਅਤ ਆ।
ਹਾਂਜੀ,
ਵੀਰ ਜੀ, ਆਪਾਂ ਕਿਹੜੀ ਚੀਜ਼ ਹੈ ਜੀ ਸਪੈਸ਼ਲ ਹੈ ਜਿਹੜੀ ਚੁਰੰਜਾ ਜ਼ੀਰੋ ਪੰਜ ਹੁਣ ਨਵੀਂ ਆਈ ਹੈ?
ਸਪੈਸ਼ਲ ਵੀਰ ਜੀ, ਇਹ ਟਰੈਕਟਰ ਤੁਹਾਨੂੰ ਕੋਈ ਵੀ ਮੁਸ਼ਕਲ ਆਉਣ ਤੋਂ ਪਹਿਲਾਂ ਦੱਸੂਗਾ।
ਅੱਛਾ ਜੀ।
ਕੋਈ ਮੰਨ ਲਓ ਕੋਈ ਨੁਕਸ ਆਉਣ ਵਾਲਾ, ਇਹ ਤੁਹਾਨੂੰ ਪਹਿਲਾਂ ਹੀ ਐਸਟੀਮੇਟ ਕਰੂਗਾ ਵੀ ਇਹਦੇ ਵਿੱਚ ਆਹ ਮੁਸ਼ਕਲ ਆਉਂਦੀ ਹੈ।
ਹਾਂ, ਅੱਛਾ
ਠੀਕ ਹੈ ਜੀ। ਇਹਦੇ ਵਿੱਚ ਆਹ ਵੇਖੋ, ਇੰਜਣ ਈ ਸੀ ਯੂ ਲੱਗਾ ਵਾ।
ਅੱਛਾ, ਈ ਸੀ ਈ ਸੀ ਯੂ
ਈ ਸੀ ਯੂ ਯਾਨੀ ਕਿ ਇੰਜਣ ਕੰਟਰੋਲ ਯੂਨਿਟ, ਜਿਹੜਾ ਕਿ ਤੇਰਾਂ ਸੈਂਸਰ ਲੱਗੇ ਇਹਦੇ ਵਿੱਚ।
ਯੂਨਿਟ, ਅੱਛਾ ਜੀ,
ਤੇਰਾਂ ਸੈਂਸਰਾਂ ਨੂੰ ਇਹਨੇ ਕਮਾਂਡ ਦੇਣੀ ਹੈ।
ਠੀਕ ਹੈ।
ਹਵਾ ਦਾ ਪ੍ਰੈਸ਼ਰ ਹੋ ਗਿਆ, ਬਾਕੀ ਜਿੱਦਾਂ ਲਾ ਲਓ ਪਾਣੀ ਦਾ, ਡੀਜ਼ਲ ਦਾ, ਜੋ ਵੀ ਸਰਕਲ ਇਹਦੇ ਵਿੱਚ ਇਹਨੇ ਦੱਸਣਾ, ਤੇਲ ਕਿੰਨਾ ਖਾਣਾ, ਘੱਟ ਖਾਣਾ, ਵੱਧ ਖਾਣਾ, ਇਹਨੇ ਕਮਾਂਡ ਦੇਣੀ।
ਅੱਛਾ,
ਤੇ ਜਿੰਨੇ ਵੀ ਸੈਂਸਰ ਇੰਜਨ ਦੇ ਵਿੱਚ, ਜੋ ਵੀ ਆਇਲ ਕੰਮ ਕਰਨ ਦਿਆ, ਕੁਝ ਵੀ ਕਰਨ ਦਿਆ, ਉਹ ਸਾਰੇ ਬਾਰੇ ਜਾਣਕਾਰੀ ਦਊਗਾ ਤੁਹਾਨੂੰ।
ਮਤਲਬ ਸਾਰਾ ਜਿਹੜਾ ਕੰਟਰੋਲ ਆ ਇੱਕ ਇਸੇ ਯੂਨਿਟ 'ਚ ਆ।
ਇਹ ਤੇ ਹੀ। ਹਾਂਜੀ।
ਠੀਕ ਹੈ ਜੀ। ਅਗਲੇ ਟਾਇਰ ਕਿੰਨੇ ਦੇ ਨੇ ਇਹਦੇ?
ਅਗਲੇ ਟਾਇਰ ਹੈਗੇ ਨੇ ਗਿਆਰਾਂ ਦੋ ਚੌਵੀ ਦੇ।
ਗਿਆਰਾਂ
ਦੋ ਚੌਵੀ।
ਦੋ ਚੌਵੀ।
ਗਿਆਰਾਂ ਦੋ ਚੌਵੀ, ਤੇ ਪਿਛਲੇ ਹੈਗੇ ਸੋਲਾਂ ਨੌ ਤੀਹ ਦੇ।
ਪਿਛਲੇ ਸੋਲਾਂ ਨੌ ਤੀਹ। ਹਾਂਜੀ।
ਤੇ ਇੱਕ ਚੀਜ਼ ਜਿਹੜੀ ਆ, ਇਹਦੇ ਪਿਛਲੇ ਟਾਇਰ ਜਿਹੜੇ ਆ ਉਹ ਪੁੱਠੇ ਕਰਕੇ ਕਰਤੇ,
ਹਾਂਜੀ, ਇਹ ਡਿਜ਼ਾਈਨ ਹੀ ਇਸ ਤਰ੍ਹਾਂ ਆ ਨਾ।
ਇਹ ਡਿਜ਼ਾਈਨ ਹੁਣ ਇਦਾਂ ਕਰਤਾ, ਇਹਦਾ ਕੀ ਕਾਰਨ ਕੀਤਾ?
ਹਾਂਜੀ। ਕਾਰਨ ਕੋਈ ਥੋੜੀ ਲੁੱਕ ਵਾਈਜ਼ ਵਧੀਆ ਹੋ ਗਿਆ ਟਰੈਕਟਰ।
ਅੱਛਾ
ਹਾਂਜੀ, ਥੋੜਾ ਪਲੇਟਫਾਰਮ ਵੱਧ ਗਿਆ ਵਾ।
ਵਿੱਚੋਂ ਪਲੇਟਫਾਰਮ ਖੁੱਲਾ ਕਰ
ਅੱਛਾ, ਥੱਲੇ ਅੰਦਰ ਵਾਲਾ ਪਲੇਟਫਾਰਮ ਜਿਹੜਾ ਆ ਉਹਨੂੰ ਖੁੱਲਾ ਕਰਨ ਕਰਕੇ ਤੇ ਟਾਇਰ ਜਿਹੜੇ ਆ ਇਹਨਾਂ ਦਾ ਡਿਜ਼ਾਈਨ ਚੇਂਜ ਕਰਤਾ ਹੈ।
ਹਾਂਜੀ, ਡਿਜ਼ਾਈਨ ਅੱਗੇ ਨਾਲੋਂ ਟਰੈਕਟਰ ਚਾਰ ਇੰਚ ਲੰਮਾ ਕੀਤਾ ਹੈ।
ਅੱਛਾ, ਤੇ ਇਸ ਤੋਂ ਇਹ ਕਿੰਨੇ ਹਾਰਸ ਪਾਵਰ ਟਰੈਕਟਰ ਹੈ?
ਹਾਂਜੀ। ਇਹ ਤਰੇਹਠ ਐਚ ਪੀ ਹੈ।
ਤਰੇਹਠ ਐਚ ਪੀ ਜਿਹੜਾ ਰਿਕਮੈਂਡਡ ਹੈ ਕਾਪੀ ਤੇ ਆ, ਤੇ ਵੈਸੇ ਪੈਂਹਠ ਐਚ ਪੀ ਤੱਕ ਕੰਮ ਕਰੂਗਾ,
ਹਾਂਜੀ, ਹੈਗਾ ਕੰਮ ਪਝੱਤਰ ਹਾਰਸ ਪਾਵਰ ਜਿੰਨਾ ਕਰੂਗਾ।
ਕੰਮ ਪਝੱਤਰ ਹਾਰਸ ਪਾਵਰ ਜਿੰਨਾ ਕਰੂਗਾ। ਇਹ ਕਿੰਨੇ ਸਿਲੰਡਰ ਇੰਜਨ ਹੈ ਇਹਦਾ?
ਇਹ ਤਿੰਨ ਸਿਲੰਡਰ ਹੀ ਹੁੰਦਾ ਭਾਜੀ।
ਇਹ ਤਿੰਨ ਹੀ ਹੋਣਾ ਭਾਜੀ, ਭਾਵੇਂ ਪੰਜਾਹ ਪਝੱਤਰ ਲਈਏ ਆਪਾਂ,
ਪੰਜਾਹ ਅਠੱਤੀ ਤੋਂ ਲੈ ਕੇ
ਅੱਛਾ
ਪੰਜਾਹ ਅਠੱਤੀ ਤੋਂ ਲੈ ਕੇ ਪੰਜਾਹ ਪਝੱਤਰ ਤੱਕ ਤਿੰਨ ਹੀ ਹੋਣਾ।
ਪੰਜਾਹ ਪਝੱਤਰ ਤੱਕ ਤਿੰਨ ਸਿਲੰਡਰ ਹੀ ਹੈ।
ਜੇ ਆਪਾਂ ਇੱਕ ਇੱਕ ਸੌ ਤੀਹ ਹਾਰਸ ਪਾਵਰ ਲਾਵਾਂਗੇ, ਉਹ 'ਚ ਚਾਰ ਆਉਣਾ ਜ਼ਿਆਦਾ, ਉਹ 'ਚ ਚਾਰ
ਅੱਛਾ, ਇਹ ਸੀ ਆਰ ਡੀ, ਤੇ ਸੀ ਆਰ ਡੀ ਬਹੁਤ ਲੋਕਾਂ ਦੇ ਵਿੱਚ ਇੱਕ ਸ਼ੰਕਾ ਜਿਹਾ ਆ ਕਿ ਸੀ ਆਰ ਡੀ ਜਿਹੜਾ ਪੰਪ ਆ ਉਹ ਵਧੀਆ ਨਹੀਂ ਹੈਗਾ।
ਇਹ ਸੀ ਹੈ ਜਾਂ ਵਧੀਆ ਨਹੀਂ। ਨਹੀਂ ਨਹੀਂ, ਇਹ ਨਹੀਂ ਭਾਜੀ ਗੱਲ ਹੈਗੀ ਵਧੀਆ ਕਿਉਂ ਨਹੀਂ ਹੈਗਾ। ਮੇਰੇ ਨਾਲ ਦੋ ਤਿੰਨ ਸੌ ਟਰੈਕਟਰ ਮੈਂ ਨਾ ਚਾਰ ਸੌ ਵੇਚ ਦਿੱਤਾ ਤੇ ਸਾਨੂੰ ਤਾਂ ਕੋਈ ਅਜੇ ਤੱਕ ਮੁਸ਼ਕਲ ਆਈ ਨਹੀਂ ਕਿ ਭਾਜੀ ਇਹਦੇ ਵਿੱਚ ਆਹ ਨਹੀਂ ਹੈਗਾ, ਆਹ ਨਹੀਂ ਹੈਗਾ।
ਹਾਂ
ਚਾਰ ਸੌ ਟਰੈਕਟਰ ਵਿੱਚ ਇੰਜਨ ਦੇ ਵਿੱਚ ਤੇ ਕੋਈ ਨਹੀਂ। ਉਹ ਚਲੋ ਸੈਂਸਰ ਸੁੰਸਰ ਕਿਸੇ ਵੇਲੇ ਹੋ ਜਾਂਦਾ, ਜਿਹਦੇ ਜਿਸ ਤਰ੍ਹਾਂ ਯਾਨੀ ਕਿ ਇਹਦੀ ਸੈਂਸਿੰਗ ਜ਼ਿਆਦੀ ਹੈ, ਤੇਲ ਪਾਇਆ ਗਿਆ ਵਿੱਚ ਮਾੜਾ, ਉਹ ਇਹਨੇ ਪਹਿਲਾਂ ਦੱਸਣਾ ਹੈ।
ਹਾਂ ਹਾਂ ਬਿਲਕੁਲ, ਹਾਂ, ਅੱਛਾ,
ਬੈਲਟ ਟੁੱਟ ਗਈ, ਉਹ ਵੀ ਇਹਨੇ ਦੱਸਣਾ ਹੈ। ਉਹ ਚੀਜ਼ਾਂ ਤੇ ਇੱਥੇ ਰਹਿਣੀਆਂ ਰਹਿਣੀਆਂ ਨੇ।
ਉਹ ਸਗੋਂ ਮੰਨ ਲਓ ਵੀ ਜਿਸ ਤਰ੍ਹਾਂ ਅਪਡੇਟ ਹੀ ਕੀਤਾ, ਜਿਸ ਤਰ੍ਹਾਂ ਕੋਈ ਵੀ ਜਿਸ ਤਰ੍ਹਾਂ ਫੋਨ ਹੀ ਲਾ ਲਓ, ਜਿਸ ਤਰ੍ਹਾਂ ਬਾਰਾਂ ਤੇਰਾਂ ਚੌਦਾਂ ਇਹ ਵੱਧ ਜਾਂਦਾ, ਉਹਦੇ ਵਿੱਚ ਕੋਈ ਨਾ ਕੋਈ ਵੱਧ ਹੀ ਦਿੰਦੇ ਆ, ਘਟਾਉਂਦੇ ਤੇ ਹੈ ਨਹੀਂ ਕੁਝ।
ਠੀਕ ਹੈ, ਮਤਲਬ ਹਾਂ ਹਾਂ ਬਿਲਕੁਲ, ਮਤਲਬ ਜਿਉਂ-ਜਿਉਂ ਚੀਜ਼ ਕੋਈ ਵੀ ਅਪਗ੍ਰੇਡ ਹੋਣੀ ਆ ਹਨਾ, ਤੇ ਉਹਦੇ ਨਾਲ ਕੋਈ ਨਾ ਕੋਈ ਚੇਂਜ ਹੋਣਾ ਹੀ ਰਹਿਣਾ।
ਹਾਂ, ਇਹ ਚੀਜ਼ਾਂ ਦਾ ਫਰਕ ਪੈਂਦਾ। ਹਾਂਜੀ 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 ਹਾਂ, ਹੋਣਾ ਹੀ ਹੋਣਾ। ਹੁਣ ਜਿਸ ਤਰ੍ਹਾਂ ਡੀਜ਼ਲ ਦੇ ਵਿੱਚ ਪਾਣੀ ਆ ਗਿਆ, ਉਹ ਇਹਨੇ ਪਹਿਲਾਂ ਹੀ ਦੱਸਣ ਲੱਗ ਪੈਣਾ ਵੀ ਇਹਦੇ ਵਿੱਚ ਪਾ- ਜਿਹੜਾ ਡੀਜ਼ਲ ਹੈ ਉਹ ਮਾੜਾ ਪੈ ਗਿਆ।
ਬਾਕੀ ਬਿਲਕੁਲ,
ਹਾਂ, ਉਹਨਾਂ ਚੀਜ਼ਾਂ ਦੀ ਆ।
ਮਤਲਬ ਇਹਦੇ ਅੱਗੇ ਆਪਾਂ ਸ਼ੋਅ ਖੋਲੀਏ ਮਾੜੀ ਜੀ, ਤੇ ਇਹਦੇ ਵਿੱਚ ਮੈਂ ਵੇਖਿਆ ਏਅਰ ਕਲੀਨਰ ਨੂੰ ਵੀ ਆ, ਇਹ ਵੀ ਸੈਂਸਰਡ ਹੈ।
ਇਹ ਸੈਂਸਰ ਲੱਗਾ ਜੀ, ਯਾਨੀ ਕਿ ਜੇ ਇਹਦੇ ਵਿੱਚ ਇਹ ਬੰਦ ਹੋ ਜਾਂਦਾ ਵਾ, ਜੇ ਪਹਿਲਾਂ ਦੱਸੂਗਾ ਭਾਜੀ ਵੀ ਬੰਦ ਹੋ ਗਿਆ, ਇਹ ਤੁਹਾਨੂੰ ਵਿਸਲ ਆਊਗੀ।
ਹਾਂ,
ਹਾਂ, ਸਿਗਨਲ ਉਹ ਸਿਗਨਲ ਦੱਸੂਗਾ।
ਅੱਛਾ, ਵੈਸੇ ਤੇ ਪਹਿਲਾਂ
ਜੇ ਤੇ ਭਾਜੀ ਮੰਨ ਲਓ ਜਿਹੜੇ ਡਸਟ ਹੈ ਨਾ,
ਹਾਂ
ਹਾਂ
ਡਸਟ ਜਾਣ ਲੱਗੀ ਨਾ ਅੰਦਰ,
ਹਾਂ
ਹਾਂ
ਇੱਕ ਤਿਨਕਾ ਵੀ ਗਿਆ, ਉਹ ਉਸੇ
ਬਿਲਕੁਲ,
ਹਾਂ, ਇਹਨੇ ਉਸੇ ਵੇਲੇ ਦੱਸ ਦੇਣਾ।
ਵੇਲੇ ਲਾਈਟ ਜਗਣੀ ਉੱਤੇ।
ਹਾਂ, ਉਸੇ ਵੇਲੇ ਲਾਈਟ ਦੱਸਣੀ।
ਅੱਛਾ ਠੀਕ ਹੈ।
ਉੱਤੇ ਲਾਈਟ ਜਗੀ, ਤੁਹਾਨੂੰ ਪਤਾ ਲੱਗ ਜਾਣਾ ਫਿਲਟਰ ਚੋਕ ਹੋ ਗਿਆ।
ਫਿਲਟਰ ਚੋਕ ਹੋ ਗਿਆ।
ਤੇ ਟਰਬੋ ਲੱਗੀ ਇਹਦੇ ਨਾਲ?
ਉਹ ਲੱਗੀ ਹੈ।
ਟਰਬੋ ਵੀ ਲੱਗੀ ਹੁੰਦੀ। ਹਾਂਜੀ, ਟਰਬੋ ਲੱਗੀ ਆ, ਜਿਹੜੀ ਲਿੰਕ ਲੱਗਾ ਇਹ ਭਾਜੀ ਆ।
ਟਰਬੋ ਲੱਗੀ ਹੈ। ਅੱਛਾ ਜੀ,
ਹਾਂਜੀ, ਇਹ ਵੀ ਦੱਸੂਗਾ ਭਾਜੀ ਕਿੱਧਰ ਨੂੰ ਟਰੈਕਟਰ ਜਾਣ ਡਿਆ, ਇਹ ਕਿੰਨੇ ਏਰੀਏ ਚੱਲਣਾ, ਕਿੰਨੀ ਵਾਰੀ ਸਵੇਰ ਦਾ ਬੰਦ ਹੋਇਆ, ਕਿੰਨੀ ਵਾਰੀ ਚੱਲਿਆ।
ਹੂੰ ਹੂੰ
ਹਾਂ, ਉਹ ਚੀਜ਼ਾਂ ਸਾਰੀਆਂ ਪਹਿਲਾਂ ਦੱਸਦਾ ਵਿੱਚ।
ਮਤਲਬ ਇਹ ਇਹ ਜਿਹੜੀ ਜਿਹੜੀ ਲਿੰਕ ਇਹ ਸਪੈਸ਼ਲ ਆਏ ਆ ਹਨਾ?
ਜੇਡੀ ਲਿੰਕ, ਜੇਡੀ ਲਿੰਕ ਕਹਿੰਦੇ ਇਹਨੂੰ ਸਪੈਸ਼ਲ। ਹਾਂਜੀ, ਹੁਣ ਹੀ ਸ਼ੁਰੂ ਹੋਏ, ਮਤਲਬ ਦੋ ਤਿੰਨ ਸਾਲ ਹੀ ਹੋਏ ਆ, ਦੋ ਦੋ ਤਿੰਨ ਦੋ ਤਿੰਨ ਮਹੀਨੇ ਸੌਰੀ।
ਹਾਂ
ਆ ਵੇਖੋ ਚੱਲਦਾ।
ਹਾਂ, ਇਹ ਇਹ ਹੱਥ
ਹਾਂ, ਇਹ ਕਿੰਨੀ ਵਾਰੀ ਸਵੇਰ ਦਾ ਸਟਾਰਟ ਹੋਇਆ, ਕਿੰਨੀ ਵਾਰੀ ਬੰਦ ਹੋਇਆ, ਕਿੰਨਾ ਇਹਨੇ ਥਾਂ ਵਾਹਿਆ, ਕਿੰਨਾ ਇਹਨੇ ਡੀਜ਼ਲ ਖਾਧਾ, ਉਹ ਸਾਰੀਆਂ ਚੀਜ਼ਾਂ ਦੱਸਦਾ।
ਹਾਂ, ਅੱਛਾ, ਮਤਲਬ ਇਹ ਇਹ ਜੇਡੀ ਲਿੰਕ ਨੇ ਦੱਸਣਾ।
ਹਾਂਜੀ ਹਾਂਜੀ ਹਾਂਜੀ, ਇਹ ਫੋਨ ਤੇ ਵੀ ਚੈੱਕ ਕਰ ਸਕਦੇ ਹੋ।
ਘਰ ਬੈਠੇ ਤੁਸੀਂ ਮਤਲਬ ਕਿ ਆਪਣੇ ਫੋਨ ਤੇ ਚੈੱਕ ਕਰ ਸਕਦੇ ਜੇ। ਡਰਾਈਵਰ ਨੂੰ ਤੋਰਿਆ ਤੁਸੀਂ, ਮੰਨ ਲਓ
ਹੂੰ
ਹਾਂ ਹਾਂ
ਡਰਾਈਵਰ ਤੋਰਿਆ ਟਰੈਕਟਰ ਦੇ ਕੇ, ਰਾਹ ਇਹ ਕਿਸੇ ਦਾ ਕਿੱਲਾ ਵਾਹ ਗਿਆ,
ਹਾਂ,
ਹੂੰ
ਉਹਦਾ ਤੁਹਾਨੂੰ ਪਤਾ ਲੱਗਣਾ।
ਬਿਲਕੁਲ।
ਇਹਦੇ ਰਾਹੀਂ ਤੁਹਾਨੂੰ ਪਤਾ ਲੱਗੂਗਾ ਵੀ ਰਾਹ ਫਲਾਣੇ ਥਾਂ ਤੇ ਕਿੱਲਾ ਵਾਹ ਗਿਆ।
ਇਹ ਤੋਂ ਪਤਾ ਲੱਗੂ
ਅੱਛਾ, ਮਤਲਬ ਇਹ ਫੋਨ ਨਾਲ ਅਟੈਚ ਹੋ ਜਾਊਗਾ।
ਫੋਨ ਅਟੈਚ ਹੋ ਜਾਂਦਾ ਸਾਰਾ ਕੁਝ। ਤੁਸੀਂ ਡੀਜ਼ਲ ਵੇਖ ਸਕਦੇ ਕਿੰਨਾ ਵਾ, ਕਿਸ ਤਰ੍ਹਾਂ ਦਾ ਟਰੈਕਟਰ ਵਗਣ ਡਿਆ, ਓਵਰਲੋਡ ਤੇ ਨਹੀਂ ਵਗਣ ਡਿਆ, ਉਹ ਵੀ ਦੱਸਦਾ ਏ।
ਅੱਛਾ, ਤੇ ਜਿੱਦਾਂ ਜੇਡੀ ਲਿੰਕ ਨੂੰ ਆਪਾਂ ਫੋਨ ਨਾਲ ਅਟੈਚ ਕਰਨਾ ਆ, ਤੇ ਉਹਦੇ ਵਾਸਤੇ ਕਿਹੜੀ ਐਪਲੀਕੇਸ਼ਨ ਆਉਂਦੀ ਹੈ?
ਹਾਂਜੀ, ਉਹ ਤੇ ਭਾਜੀ ਹੁੰਦੀ ਹੈ ਨਾਲ ਇਹਦੇ, ਇਹ ਮੰਨ ਲਓ ਵੀ ਅਟੈਚ ਕਰ ਦਈਦਾ, ਐਪ ਹੁੰਦਾ ਨਾ, ਐਪ ਡਾਊਨਲੋਡ
ਐਪ ਹੁੰਦਾ, ਐਪ ਡਾਊਨਲੋਡ ਕਰਨੀ।
ਹਾਂ,
ਕਰ ਦਈਦਾ, ਉਹ ਇਹਦੇ ਨਾਲ ਅਟੈਚ ਕਰ ਦਈਦਾ।
ਕਿਹੜੀ ਐਪ ਐਪ ਦਾ ਨਾਂ? ਕਿਉਂਕਿ ਅਸੀਂ ਹੁਣ ਇਹ ਟਰੈਕਟਰ ਖੜਨਾ ਆ, ਅਸੀਂ ਫੋਨਾਂ ਤੇ ਵੇਖਣਾ ਹੀ ਵੇਖਣਾ ਆ ਹਨਾ, ਤੇ ਅਸੀਂ ਤੇ ਚਲੋ ਐਪ ਹੁਣ ਤੁਹਾਡੇ ਕੋਲ ਸਿੱਖ ਜਾਣੀ ਆ, ਤੇ ਜਿਹੜੇ ਭੈਣ ਭਰਾ ਵੀਡੀਓ ਵੇਖ ਰਹੇ ਉਹਨਾਂ ਨੂੰ ਵੀ ਪਤਾ ਲੱਗ ਜੂਗਾ ਕਿ ਭਾਈ ਜੇਡੀ ਲਿੰਕ ਤੇ ਇਹਦਾ ਕੀ ਫੰਕਸ਼ਨ ਹੈ।
ਹਾਂਜੀ ਹਾਂਜੀ ਹੂੰ ਹੂੰ
ਆਪਰੇਸ਼ਨ ਸੈਂਟਰ ਐਪ ਦਾ ਨਾਮ ਹੈ।
ਆਪਰੇਸ਼ਨ,
ਆਪਰੇਸ਼ਨ
ਹਾਂ ਹਾਂ, ਇੱਥੇ ਮੈਂ ਇੱਕ ਟਰੈਕਟਰ ਮੇਰੇ ਨਾਲ ਅਟੈਚ ਹੈ ਇੱਥੇ ਤੁਹਾਨੂੰ।
ਹੂੰ
ਅੱਛਾ, ਇਹ ਆਪਰੇਸ਼ਨ ਸੈਂਟਰ, ਠੀਕ ਹੈ ਜੀ।
ਸੈਂਟਰ।
ਇਹ ਹਰਜੋਤ ਸਿੰਘ ਫਾਰਮ ਵਾਲਿਆਂ ਦਾ ਟਰੈਕਟਰ ਹੈ। ਹਾਂ, ਅੱਛਾ,
ਇਹ ਮੇਰੇ ਪਿੰਡ ਦਾ ਹੀ ਹੈ।
ਉਹ ਇਹ ਇੱਥੋਂ ਚੈੱਕ ਕਰ ਸਕਦਾ ਕਿ ਕਿਸ ਕਿਸ ਤਰ੍ਹਾਂ ਚੱਲਣ ਡਿਆ ਵਾ, ਹੁਣ ਚੱਲਣ ਡਿਆ ਕਿ ਬੰਦ ਆ।
ਹਾਂ, ਅੱਛਾ,
ਹਾਂ, ਉਹ ਆਪਣੇ ਫੋਨ ਤੋਂ ਵੇਖ ਸਕਦਾ।
ਮਤਲਬ ਇਹ ਫੋਨ ਤੋਂ ਤਾਂ ਸਾਰੀ ਗੱਲਬਾਤ ਜਿਹੜੀ ਇਹਦੀ ਚੈੱਕ ਹੋ ਜਾਣੀ ਹੈ।
ਹਾਂਜੀ ਹਾਂਜੀ, ਚੱਲਦੀ ਹੈ, ਕੋਈ ਨਹੀਂ।
ਠੀਕ ਹੈ,
ਇਹ ਸੈਂਸਰ ਦੇ ਵਿੱਚ ਕੋਈ ਮੁਸ਼ਕਲ
ਹੂੰ ਤਾਂ ਵੀ ਨੋਟੀ ਹਾਂਜੀ, ਨੋਟੀਫਿਕੇਸ਼ਨ ਆ ਜਾਂਦਾ ਇੱਥੇ, ਉਹ ਸਾਨੂੰ ਵੀ ਆ ਜਾਂਦਾ, ਕੰਪਨੀ ਨੂੰ ਵੀ ਚੱਲ ਜਾਂਦਾ।
ਫੋਨ ਤੇ ਮੈਸੇਜ ਆ ਜਾਊਗਾ। ਅੱਛਾ, ਠੀਕ ਹੈ।
ਹਾਂ, ਇੱਕ ਸਾਨੂੰ,
ਮਤਲਬ ਜਿਹੜੇ ਜਿਹੜਾ ਜਿੱਦਾਂ ਹੁਣ ਇਹ ਇਹ ਸੈਂਸਰਡ ਹੈ, ਫੁੱਲੀ ਸੈਂਸਰਡ ਨੇ ਟਰੈਕਟਰ ਸੀ ਆਰ ਡੀ ਨੇ, ਇਹਨਾਂ ਦੇ ਵਿੱਚ ਛੇੜਖਾਨੀ ਜਿਹੜੀ ਆ ਮਾੜੀ ਜਿਹੀ ਵੀ ਕੋਈ ਹੋਵੇ ਤੇ ਤੁਹਾਨੂੰ ਵੀ ਪਤਾ ਲੱਗ ਜਾਣਾ ਤੇ ਕੰਪਨੀ ਨੂੰ ਵੀ ਪਤਾ ਲੱਗ ਜਾਣਾ।
ਹਾਂਜੀ, ਕੰਪਨੀ ਨੂੰ ਵੀ ਚੱਲ ਜਾਣਾ। ਹਾਂਜੀ, ਇੱਕ ਮੈਸੇਜ ਨੋਟੀਫਿਕੇਸ਼ਨ ਸਾਨੂੰ ਆ ਜਾਣਾ ਹੈ, ਇੱਕ ਪਿੱਛੇ ਕੰਪਨੀ ਨੂੰ ਚੱਲ ਜਾਣਾ।
ਹਾਂ, ਮਤਲਬ ਵੀ ਆਹ ਟਰੈਕਟਰ ਜਿਹੜਾ ਇਹਦੇ 'ਚ ਇਹ ਮੁਸ਼ਕਲ ਆਉਣ ਡਈ ਆ।
ਹਾਂਜੀ, ਸਾਨੂੰ ਹਾਂ ਵੀ ਇਹਦੇ ਵਿੱਚ ਆਹ ਮੁਸ਼ਕਲ ਆਉਣ ਡਈ ਹੈ। ਹਾਂਜੀ, ਉਹ ਪਹਿਲਾਂ
ਚਲੋ ਇਹ ਤੇ ਵਧੀਆ। ਇੱਕ ਜੀ ਇਹਦੀ ਵੀਰ ਜੀ ਹੋਰ ਦੱਸੋ, ਗੇਅਰ ਪ੍ਰੋ ਮਾਡਲ ਕੀ ਹੈ ਇਹ?
ਗੇਅਰ ਪ੍ਰੋ ਪਹਿਲਾਂ ਭਾਜੀ ਇਹ ਚ ਗੇਅਰ A B C ਹੀ ਆਉਂਦਾ ਸੀਗਾ ਤੇ ਹੁਣ A B C ਤੇ D ਹੋ ਗਿਆ।
ਹਾਂ, ਅੱਛਾ,
ਹਾਂ, ਯਾਨੀ ਕਿ ਇਹਦੀਆਂ ਸਪੀਡਾਂ ਚਾਰ ਕਰਤੀਆਂ ਨੇ ਉਹਨਾਂ ਨੇ। ਯਾਨੀ ਕਿ ਸੜਕ ਤੇ ਪਹਿਲਾਂ ਤੋਰਾ ਇਹਦਾ ਘੱਟ ਹੀ, ਹੁਣ ਸੜਕ ਤੇ ਵੀ ਵੱਧ ਆ, ਪੈਲੀ 'ਚ ਵੀ ਵੱਧ ਆ।
ਸਪੀਡਾਂ ਚਾਰ ਹੋ ਗਈਆਂ,
ਪੈਲੀ ਦੀਆਂ ਸਪੀਡਾਂ ਵਾਹੁਣ ਵਾਲੀਆਂ ਵੀ ਜ਼ਿਆਦੀਆਂ ਨੇ। ਜਿੱਥੇ ਤੁਹਾਨੂੰ ਵਧੀਆ ਕੰਫਰਟ ਲੱਗਣ ਡਿਆ ਮਗਰ ਹੱਲਾ ਹੁੱਲਾ, ਉੱਥੇ ਤੁਸੀਂ ਆਪਣਾ ਚਲਾਓ।
ਮਤਲਬ ਹੁਣ ਤਿੰਨ ਦੀ ਜਗ੍ਹਾ ਚਾਰ ਸਪੀਡਾਂ ਆ ਗਈਆਂ ਗੇਅਰ ਪ੍ਰੋ।
ਹਾਂਜੀ, ਚਾਰ ਸਪੀਡਾਂ ਗੇਅਰ ਪ੍ਰੋ ਨਾਲ ਲਿਫਟ ਪ੍ਰੋ ਵੀ ਆ ਗਏ ਦੀ ਜਿਹੜੀ ਲਿਫਟ ਦੀ ਕਪੈਸਿਟੀ ਆ ਉਹ ਵੀ ਪੱਚੀ ਕੁਇੰਟਲ ਦੀ ਹੋ ਗਈ, ਪੱਚੀ ਤੋਂ ਅਠਾਈ ਕੁਇੰਟਲ ਦਾ ਕੰਮ ਕਰਦਾ ਹੈ।
ਹਾਂ,
ਜਿਹੜਾ ਪਹਿਲਾ ਟਰੈਕਟਰ ਸੀ ਉਹ ਵੀਹ ਤੋਂ ਬਾਈ ਕਰਦਾ ਸੀ, ਇਹ ਪੱਚੀ ਤੋਂ ਅਠਾਈ ਕਰਦਾ ਹੈ।
ਅੱਛਾ, ਠੀਕ ਹੈ। ਮਤਲਬ ਗੇਅਰ ਪ੍ਰੋ ਦੇ ਵਿੱਚ ਸਪੀਡ ਵੱਧ ਗਈ, ਲਿਫਟ ਪ੍ਰੋ ਦੇ ਵਿੱਚ ਨਾਲ ਲਿਫਟ ਵੀ ਵੱਧ ਗਈ।
ਹੂੰ ਹਾਂਜੀ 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 ਲਿਫਟ ਵੀ ਵੱਧ ਗਈ। ਹਾਂਜੀ ਹਾਂਜੀ
ਮਤਲਬ ਇਹਦੇ ਵਿੱਚ ਕਾਫੀ ਜਿਹੜੀ ਮੋਡੀਫਿਕੇਸ਼ਨ ਜਿਹੜੀ ਆ ਕਰਤੀ ਆ, ਅਪਗ੍ਰੇਡ ਕਰਤਾ ਆ।
ਮੋਡੀਫਿਕੇਸ਼ਨ ਕੀਤੀ। ਹਾਂਜੀ ਹਾਂਜੀ, ਅਪਗ੍ਰੇਡ
ਠੀਕ ਹੈ ਜੀ। ਤੇ ਫੁੱਲੀ ਸੈਂਸਰਡ ਹੋ ਗਿਆ।
ਫੁੱਲ ਸੈਂਸਰ।
ਠੀਕ ਹੈ ਜੀ। ਤੇ ਆਪਾਂ ਸ਼ੋਰੂਮ ਪ੍ਰਾਈਸ ਇਹਦੀ ਕਿੰਨੀ ਕੁ ਪੈ ਜਾਂਦੀ ਹੈ?
ਇਹ ਭਾਜੀ ਪੰਦਰਾਂ ਲੱਖ ਰੁਪਏ ਪੈਣਾ।
ਪੰਦਰਾਂ ਲੱਖ ਔਨ ਰੋਡ, ਮਤਲਬ ਵਿੱਚ ਹੀ ਆਰ ਸੀ, ਇੰਸ਼ੋਰੈਂਸ ਸਭ ਕੁਝ।
ਹਾਂਜੀ, ਆਰ ਸੀ ਹਾਂਜੀ ਹਾਂਜੀ ਵਿੱਚ।
ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਅਸੈਸਰੀ ਵੀ ਦਿੰਦੇ ਹੋ ਨਾਲ?
ਅਸਲੀ ਭਾਜੀ ਆਪਾਂ ਜਿਹੜੀ ਸਿੰਪਲ ਹੈ ਉਹ ਦਿੰਦੇ ਹਾਂ, ਜਿਹੜਾ ਬੰਪਰ ਜਿਹੜਾ ਬਕਸੇ ਵਾਲਾ ਤੇ ਜਿਹੜੀ ਕੱਪੜੇ ਵਾਲੀ ਛਤੜੀ।
ਹਾਂ,
ਜੇ ਅਗਰ ਕਿਸੇ ਨੇ ਕਸਟਮਰ ਨੇ ਲਵਾਉਣਾ ਕੋਈ ਦੂਜਾ ਇਹ ਫਾਈਬਰ ਵਾਲੀ ਲਾਉਣੀ ਹੋਵੇ ਚਾਹੇ ਵੇਟ ਲਾਉਣੀ ਉਹਨੂੰ ਐਕਸਟਰਾ। ਇਹ ਜਿਹੜਾ ਅਸੀਂ ਜਿਹੜੀ ਸਿੰਪਲ ਆ ਉਹ ਕੱਟ ਲਈਦੀ ਆ ਤੇ ਜਿਹੜੀ ਦੂਜੀ ਉਹ ਲਾ ਦਈਦੀ ਆ।
ਠੀਕ ਹੈ। ਅੱਛਾ ਜੀ। ਤੇ ਇਹ ਇਹਦੇ ਚੁਰੰਜਾ ਜ਼ੀਰੋ ਪੰਜ ਦੇ ਵਿੱਚ ਜੇ ਏਸੀ ਕੈਬਨ ਲੈਣਾ ਹੋਵੇ ਤਾਂ ਉਹ ਕਿੰਨੇ ਕੁ ਚ ਪਊਗਾ?
ਜੋ ਡਿਫਰੈਂਟ ਹੁੰਦਾ ਰੇਟ ਦੇ ਵਿੱਚ ਉਹ ਕੱਟ ਲਈਦਾ। ਉਹ ਭਾਜੀ ਸਾਢੇ ਬਾਈ ਲੱਖ ਰੁਪਏ 'ਚ ਪੈਣਾ।
ਸਾਢੇ ਬਾਈ ਲੱਖ ਚ।
ਹੂੰ
ਠੀਕ ਹੈ।
ਹੂੰ। ਪਰ ਉਹਦੇ ਵਿੱਚ ਕੈਬਨ ਜਿਹੜਾ ਵਾ ਉਹ ਅਮਰੀਕਾ ਤੋਂ ਹੁੰਦਾ ਇਹਨਾਂ ਦਾ ਇੰਪੋਰਟ ਹੋ ਗਿਆ ਜੀ।
ਅੱਛਾ
ਜਿਹੜੀ ਹਵਾ ਵਾਲੀ ਜਿਹੜੀ ਸੀਟ ਹੁੰਦੀ ਉਹ ਪੰਜਾਹ ਸੱਠ ਹਜ਼ਾਰ ਦੀ ਤੇ ਸੀਟ ਹੀ ਹੁੰਦੀ ਹੈ ਇਕੱਲੀ।
ਅੱਛਾ,
ਹਾਂਜੀ ਹਾਂਜੀ ਉਹਨਾਂ ਚੀਜ਼ਾਂ ਦਾ ਫਿਰ ਉਹ ਜਿਹੜਾ ਜਿਹੜਾ ਕੱਚ ਲੱਗਾ ਹੁੰਦਾ ਉਹਦੇ ਉੱਤੇ ਜਿਸ ਤਰ੍ਹਾਂ ਮੰਨ ਲਓ ਡਸਟ ਵਗੈਰਾ ਉਹ ਜਿਹੜੀ ਟਿਕਦੀ ਨਹੀਂ, ਉਹ ਕਿਰ ਜਾਂਦੀ ਹੈ, ਯਾਨੀ ਕਿ ਵਧੀਆ ਹੁੰਦਾ।
ਮਤਲਬ ਉਹ ਉਹ ਪੈ ਜਾਂਦਾ ਆ ਬਾਈ ਚ, ਸਾਢੇ ਬਾਈ ਲੱਖ ਦਾ, ਤੇ ਇਵੇਂ ਪੈ ਜਾਂਦਾ ਪੰਦਰਾਂ ਦਾ।
ਹਾਂ, ਕੰਪਨੀ ਫਿਟਡ ਹੁੰਦਾ ਹੈ। ਹਾਂਜੀ, ਸਾਢੇ ਬਾਈ ਲੱਖ ਰੁਪਈਏ ਦਾ ਜੀ ਪੈਣਾ, ਸਾਢੇ ਬਾਈ ਲੱਖ। ਹਾਂਜੀ ਹਾਂਜੀ ਇਹ ਪੰਦਰਾਂ ਦੋ ਹੀ ਹੁੰਦੇ ਜੀ।
ਠੀਕ ਹੈ। ਦੋ ਦੋ ਹੀ ਮਾਡਲ ਆਉਂਦੇ ਨੇ, ਕਿਉਂਕਿ ਬਵੰਜਾ ਦਸ ਦੇ ਵਿੱਚ ਤੇ ਬੜੇ ਤਰ੍ਹਾਂ ਦੇ ਹੁੰਦੇ
ਉਹ 'ਚ ਭਾਜੀ ਤਿੰਨ ਆ ਜਾਂਦੇ ਨਾ, ਉਹਦੇ 'ਚ ਤਿੰਨ ਆਉਂਦੇ ਆ, ਇਹ 'ਚ ਦੋ ਆਉਂਦੇ ਆ। ਚਾਹੇ ਇਹ 'ਚ ਇੱਕ ਕਲੀਨ ਪ੍ਰੋ ਵਾਲਾ ਆ ਗਿਆ, ਜਿਹੜਾ ਰਿਵਰਸ ਫੈਨ ਵਾਲਾ ਆ ਗਿਆ।
ਇਹ ਇਹ। ਅੱਛਾ,
ਹਾਂਜੀ ਹਾਂਜੀ ਉਹ ਵੀ ਮਾਡਲ ਹੁਣ ਉਹ 'ਚ ਉਸ ਤਰ੍ਹਾਂ ਤੇ ਵੈਸੇ ਪੱਚੀ ਛੱਬੀ ਹਜ਼ਾਰ ਮਹਿੰਗਾ ਵਾ।
ਪੰਜੀ ਛੱਬੀ ਹਜ਼ਾਰ ਦੀ ਕਿੱਟ ਲਵਾਉਣੀ ਹੋਵੇ ਤੇ ਕਿਸੇ ਨੇ ਐਕਸਟਰਾ ਲੱਗ ਜਾਂਦੀ ਹੈ ਵੈਸੇ।
ਕਲੀਨ ਉਹਦੇ ਉਹਦੇ ਚ ਕਲੀਨ ਪ੍ਰੋ ਦੇ ਵਿੱਚ ਕੀ ਫੰਕਸ਼ਨ ਵੱਖਰਾ ਆ?
ਕਲੀਨ ਪ੍ਰੋ ਦੇ ਵਿੱਚ ਭਾਜੀ ਜਿਹੜਾ ਫੈਨ ਆ ਆ ਜਿਹੜਾ ਹਵਾ ਵਾਲਾ, ਉਹ ਜੋ ਉੱਥੋਂ ਗੇਅਰ ਲੱਗਾ ਉਹਨੂੰ ਕਰੀਦਾ ਤੇ ਉਹ ਸਾਰਾ ਬੈਗ ਸੁੱਟ ਦਿੰਦਾ।
ਹਾਂ ਹਾਂ
ਜਿਸ ਤਰ੍ਹਾਂ ਮੰਨ ਲਓ ਵੀ ਡਸਟੀ ਇੱਥੇ ਚੰਬੜੀ ਹੋਵੇ, ਹਾਂਜੀ ਹਾਂਜੀ, ਉੱਥੋਂ ਤੁਸੀਂ ਗੇਅਰ ਲਾਓਗੇ ਤੇ ਉਹਨੇ ਸਾਰਾ ਕੁਝ ਬੈਗ ਕੱਢ ਦੇਣਾ, ਸਾਫ਼ ਹੋ ਜਾਊਗਾ ਇੱਥੋਂ।
ਹਾਂ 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 ਅੱਛਾ,
ਉੱਥੋਂ ਬੈਠਿਆਂ ਨੂੰ ਮੰਨ ਲਓ ਵੀ ਉੱਤਰ ਕੇ ਝਾੜਨ ਝੂੜਨ ਦੀ ਲੋੜ ਨਹੀਂ, ਉਹ ਯਾਨੀ ਕਿ ਸਪੈਸ਼ਲ ਵੈਸੇ ਤੇ ਹੈਗਾ ਰੀਪਰ ਲਈ।
ਮਤਲਬ ਇਹ ਸਾਫ਼ ਹੋ ਜਾਊ। ਮਤਲਬ ਜਿੱਦਾਂ ਕੋਈ ਕਿਸੇ ਰੀਪਰ ਵਾਸਤੇ ਜਾਂ ਲੇਜ਼ਰ ਲੈਵਲ ਲਈ, ਉਹਨਾਂ ਵਾਸਤੇ ਠੀਕ ਹੈ।
ਹਾਂਜੀ, ਰੀਪਰ ਉੱਪਰ ਲਈ ਜਾਂ ਹਾਂਜੀ ਜੀ, ਹਾਂਜੀ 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 ਟੇਕ, ਹਾਂ, ਉਹਨਾਂ ਚੀਜ਼ਾਂ ਲਈ, ਹਾਂਜੀ, ਕੱਟਾ ਕੁੱਟਾ ਯਾਨੀ ਕਿ ਬਾਹਰ ਕੱਢ ਦਿੰਦਾ। ਉਹ ਉੱਥੋਂ ਹੀ ਲੱਗਾ, ਇਹ ਸਿਰਫ ਹੁੰਦਾ ਵੀ ਇੱਥੇ ਹੀ ਹੁਣ।
ਅੱਛਾ, ਮਤਲਬ ਚੁਰੰਜਾ ਜ਼ੀਰੋ ਪੰਜ ਜੀ ਆਉਂਦਾ ਹੈ।
ਹਾਂ, ਜੌਂਡੀਅਰ ਚ ਹਾਂ ਚੁਰੰਜਾ ਜ਼ੀਰੋ ਪੰਜ ਜੀ ਆਉਣ ਡਿਆ।
ਠੀਕ ਹੈ ਜੀ। ਤੇ ਹੋਰ ਇੱਕ ਬਈ ਇਹਦਾ ਮੈਂ ਲਿਫਟ ਵਾਲਾ ਸਿਸਟਮ ਵੇਖਣ ਡਿਆ ਸੀ ਨਾਲ ਇਹਦੇ, ਆਹ ਵਾਲੇ ਜਿਹੜਾ ਇਹ ਕੀ ਚੀਜ਼ ਲੱਗੀ ਹੈ?
ਇਹ ਭਾਜੀ ਲਿਫਟ ਦੇ ਬਟਨ ਹੁੰਦੇ, ਯਾਨੀ ਕਿ ਆਪਾਂ ਜਿਸ ਤਰ੍ਹਾਂ ਇੱਥੋਂ ਸੈਟਿੰਗ ਕਰ ਲੈਂਦੇ ਲੀਵਰਾਂ ਤੋਂ ਇੱਕ ਤਰ੍ਹਾਂ ਚਲਾਉਣ ਲਈ, ਜਿਸ ਤਰ੍ਹਾਂ ਆਪਾਂ ਡਰਿਲ ਹੀ ਸੈੱਟ ਕਰ ਲਈ ਹੈ ਜੀ, ਠੀਕ ਹੈ ਜੀ, ਇੱਕ ਤਰ੍ਹਾਂ ਕਰ ਲਈ।
ਹਾਂ ਹਾਂ ਬਿਲਕੁਲ, ਹਾਂ
ਇਹਨਾਂ ਨੂੰ ਬਾਰ-ਬਾਰ ਨਹੀਂ ਇਹਨਾਂ ਨੂੰ ਨਹੀਂ ਹਿਲਾਉਣਾ, ਤੁਸੀਂ ਉਤਨਾ ਬੈਠੇ ਇਹਨਾਂ ਸੋਚੇ ਤੋਂ ਨੱਪੋਗੇ ਤੇ ਇਹਨੇ ਆਟੋਮੈਟਿਕ ਚੁੱਕੀ ਜਾਣਾ, ਤੇ ਜਦੋਂ ਮੋੜ ਕੇ ਲਾਈ ਤੇ ਇਸੋਂ ਹੀ ਮੁੜ ਕੇ ਤੁਸੀਂ ਥਾਂ ਸੁੱਟ ਦੇਣੀ ਹੈ।
ਅੱਛਾ ਠੀਕ ਹੈ।
ਇਹਨੇ ਉੱਥੇ ਹੀ ਰੱਖਣੀ ਹੈ ਜਿੱਥੇ ਤੁਸੀਂ ਆਹ ਜਿਹੜੇ ਲੀਵਰ ਸੈਟਿੰਗ ਕੀਤੀ।
ਮਤਲਬ ਜਿੱਥੇ ਲੀਵਰ ਆਪਾਂ ਇੱਕ ਵਾਰੀ ਸੈੱਟ ਕਰਤੇ, ਠੀਕ ਹੈ, ਮਤਲਬ ਉਹ ਲੀਵਰ ਨੂੰ ਛੇੜਨ ਦੀ ਲੋੜ ਨਹੀਂ, ਇਹ ਸਿਰਫ ਉੱਪਰੋਂ ਬਟਨ ਪੁਸ਼ ਕਰੋ ਤੇ ਉੱਪਰ ਥੱਲੇ ਹੋ ਜਾਊਗਾ।
ਹਾਂ, ਬਸ ਇਹਨੇ ਉੱਥੇ ਹੀ ਬਸ ਵਰਕ ਕਰਨਾ ਹੈ, ਲੋੜ ਹੀ ਨਹੀਂ ਮੁੜ ਕੇ ਫਿਰ। ਹਾਂਜੀ, ਉੱਪਰ ਬਟਨ ਹੀ ਬਸ ਤੁਸੀਂ ਕਰੀ ਜਾਓ। ਹਾਂਜੀ ਹਾਂਜੀ, ਇੱਥੇ ਹਾਂਜੀ ਹਾਂਜੀ
ਤੇ ਸਟੀਅਰਿੰਗ ਸਾਰਾ ਐਡਜਸਟੇਬਲ?
ਹਾਂਜੀ ਹਾਂਜੀ, ਇਹ ਐਡਜਸਟੇਬਲ ਆ ਜਾਂਦਾ।
ਅੱਛਾ, ਸਟੀਅਰਿੰਗ ਸਾਰਾ ਐਡਜਸਟੇਬਲ ਹੈ।
ਹਾਂਜੀ, ਐਡਜਸਟੇਬਲ ਹੈ, ਯਾਨੀ ਕਿ ਸਾਇਲੈਂਟ ਇੰਨਾ, ਯਾਨੀ ਕਿ ਭਾਵੇਂ ਤੁਸੀਂ ਸਾਰੇ ਹੀ ਭਾਵੇਂ ਚੌਵੀ ਘੰਟੇ ਚਲਾਈ ਚੱਲੋ ਇਹਨੂੰ, ਕੋਈ ਬੰਦਾ ਨੂੰ ਥਕਾਨ ਨਹੀਂ ਹੁੰਦੀ ਇੱਥੇ।
ਹਾਂ, ਹਾਲੇ ਮੈਂ ਹੁਣੇ ਸਟਾਰਟ ਕਰਕੇ ਦੇਖਿਆ, ਮਤਲਬ ਬਿਲਕੁਲ ਸਾਇਲੈਂਟ ਚੱਲਦਾ ਹੈ।
ਹਾਂ, ਇਹਦੀ ਤੁਹਾਨੂੰ ਮੰਨ ਲਓ ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਹਨਾ, ਇਹਨਾਂ ਚੀਜ਼ਾਂ ਦੇ ਇਹਨਾਂ ਨੂੰ ਵੀ ਕਹਿੰਦੇ ਆ।
ਹਾਂ
ਬਾਕੀ ਜਿੱਦਾਂ ਭਾਰਾ ਪੂਰਾ ਤੇ ਜਿੰਨਾ ਮਰਜ਼ੀ ਲੋਹਾ ਲਾਈ ਚੱਲੋ ਵੱਖਰਾ, ਹਨਾ, ਉਹ ਤੇ ਚੀਜ਼ਾਂ ਯਾਨੀ ਕਿ ਹਲ ਹਲਕੀ ਚੀਜ਼ ਵਧੀਆ ਬਣਾਉਣੀ ਇਹਨੂੰ।
ਬਿਲਕੁਲ ਬਿਲਕੁਲ। ਤੇ ਆਪਣਾ ਨੰਬਰ ਬੋਲ ਦਿਓ ਤੇ ਜਿੱਥੇ ਆਪਾਂ ਖੜੇ ਆ ਐਡਰੈਸ ਬੋਲ ਦਿਓ।
ਨੰਬਰ ਸਾਡਾ ਜੀ, ਨੰਬਰ ਜੀ ਨੜਿਨਵੇਂ ਅੱਠ ਬਿਆਸੀ ਬਵੰਜਾ ਜ਼ੀਰੋ ਉਣੰਜਾ, ਤੇ ਇੱਕ ਬ੍ਰਦਰ ਦਾ ਹਰਪ੍ਰਤਾਪ ਦਾ ਅਠਾਨਵੇਂ ਸੱਤ ਛਿਆਸੀ ਸਤਵੰਜਾ ਚਾਰ ਸੌ ਚਾਰ, ਵੱਲਾ ਸਬਜ਼ੀ ਮੰਡੀ। ਹਾਂਜੀ ਜੀ, ਮੇਨ ਰੋਡ ਦੇ ਉੱਤੇ ਹੀ ਆਏ ਹਾਂ। ਦਸ ਦਸ
ਪਿਛਲਾ ਹਿੱਸਾ ਨਹੀਂ ਆਪਾਂ ਵੇਖਿਆ, ਆਪਾਂ ਪਿਛਲਾ ਹਿੱਸਾ ਵੀ ਵੇਖੀਏ ਥੋੜਾ ਜਿਹਾ। ਅਹ ਇਹਦੇ ਆਹ ਵਾਲੇ ਜੇ ਹਾਈਡਰੋਲਿਕ ਵਾਲ ਆ, ਹਾਈਡ੍ਰੋਲਿਕ, ਇਹ ਪਹਿਲਾਂ ਦੋ ਆਉਂਦੇ ਸੀ,
ਪਹਿਲੇ ਦੋ ਆਉਂਦੇ, ਹੁਣ ਚਾਰ ਆਉਣ ਲੱਗੇ।
ਹੁਣ ਚਾਰ ਆਉਣ ਲੱਗ ਪਏ,
ਹਾਂਜੀ ਹਾਂਜੀ, ਇਹ
ਉਹ ਜਿੱਦਾਂ ਦੇ ਇੰਪਲੀਮੈਂਟ ਆਉਂਦੇ ਜਾਂਦੇ ਫਿਰ ਉਸ ਹਿਸਾਬ ਨਾਲ
ਹਾਂ
ਕਿਉਂਕਿ ਹੁਣ ਦੋਵਾਂ ਦੇ ਨਾਲ ਸਰਦਾ ਹੀ ਨਹੀਂ, ਇੰਪਲੀਮੈਂਟ ਹੀ ਇੰਨੇ ਹੈਵੀ ਆਉਣ ਲੱਗ ਪਏ ਆ ਕਿ ਦੋਵਾਂ ਨਾਲ।
ਹਾਂਜੀ ਹਾਂਜੀ,
ਅੱਛਾ, ਇੱਕ ਇੱਕ ਆਹ ਵਾਲੀ ਚੀਜ਼ ਜਿਹੜਾ ਆਹ ਵਾਲਾ ਪਾਰਟ ਹੈ, ਇਹ ਹੈ ਕਾਹਦੇ ਵਾਸਤੇ?
ਟਰਾਲੀ ਵਾਸਤੇ ਹੁੰਦਾ, ਟਰਾਲੀ ਨੂੰ ਬੈਕ ਲਾਈਟ ਦੇਣੀ ਹੋਵੇ।
ਟਰਾਲੀ ਲਈ ਭਾਜੀ ਲਾਈਟਾਂ ਲਈ, ਬੈਕ ਲਾਈਟਾਂ ਲਈ ਇੱਥੇ ਗ੍ਰਿਪ ਲੱਗੇ ਹੁੰਦੇ, ਉਹ ਤੇ ਚਲੋ ਸਾਰਿਆਂ ਦੇ ਹੁੰਦੇ ਆ, ਆਮ ਟਰੈਕਟਰਾਂ ਦੇ ਸਾਰਿਆਂ ਦੇ ਪਹਿਲਿਆਂ ਦੇ ਵੀ ਹੁੰਦੇ ਆ।
ਅੱਛਾ,
ਹਾਂਜੀ
ਪਹਿਲਾਂ ਦੇ ਪਰ ਉਹਦਾ ਇਹ ਆ ਵੀ ਚਲੋ ਟਰਾਲੀ ਨੂੰ ਹੁਣ ਤੇ ਲਾਈਟਾਂ ਆਉਣ ਲੱਗ ਪਈਆਂ, ਪਹਿਲਾਂ ਤਾਂ ਟਰਾਲੀ ਨੂੰ ਲਾਈਟ ਲਾਉਂਦਾ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਆਹ ਇਹ 'ਚ ਫੰਕਸ਼ਨ ਹੈਗਾ, ਜਿਸ ਤਰ੍ਹਾਂ ਮੰਨ ਲਓ ਵੀ ਆਪਾਂ ਬਟਨ ਜੇ ਕਿਸੇ ਨੇ ਇੰਪਲੀਮੈਂਟ ਪਿੱਛੋਂ ਇਕੱਲੇ ਨੇ ਬੰਦੇ ਨੇ ਪਾਉਣੇ ਹੋਣ ਤੇ ਉਹ ਆਪਾਂ ਇੱਥੋਂ ਸੈਟਿੰਗ ਕਰ ਸਕਦੇ ਹਾਂ, ਇਹਨੇ ਹੌਲੀ ਹੌਲੀ ਚੁੱਕਣੀ ਹੈ ਲਿਫਟ।
ਹਾਂ ਹਾਂ ਅੱਛਾ, ਇਹ ਵਾਲੇ ਦੋ ਬਟਨ ਜਿਹੜੇ,
ਹਾਂਜੀ ਹਾਂਜੀ, ਇੱਥੋਂ ਹੀ ਤੁਸੀਂ ਸੈਟਿੰਗ ਕਰ ਲਿਆ। ਹਾਂਜੀ, ਦੋ ਬਟਨ ਜਿਹੜੇ ਉਹ ਸਿਰਫ ਲਿਫਟ, ਮੰਨ ਲਓ ਜਿਸ ਤਰ੍ਹਾਂ ਆਪਣੇ ਟਰਾਲੀ ਪਾਉਣੀ ਹੋਵੇ ਜਾਂ ਹੱਲਾਂ ਪਾਉਣੀਆਂ ਹੋਣ ਕਿ ਜਾਂ ਅੱਗੋਂ ਜਾ ਕੇ ਕਿਸੇ ਨੂੰ ਸੈਟਿੰਗ ਕਰਨੀ ਪੈਂਦੀ ਸੀ, ਤੇ ਇਹ ਪਿੱਛੋਂ ਇੱਥੋਂ ਹੀ ਕਰ ਲਈਦੀ, ਆਪਾਂ ਖਲੋ ਕੇ ਪਿੱਛੋਂ ਪਾ ਸਕਦੇ ਹਾਂ।
ਬਿਲਕੁਲ ਬਿਲਕੁਲ। ਅੱਛਾ, ਮਤਲਬ ਹੁਣ ਤੇ ਸਭ ਤੋਂ ਵੱਡਾ ਤੇ ਔਖਾ ਕੰਮ ਜਿਹੜਾ ਨਾ ਉਹ ਟਰੈਕਟਰ ਦੇ ਬੈਗ ਦੇ ਪਿੱਛੇ ਇੰਪਲੀਮੈਂਟ ਪਾਉਣਾ ਸੀ, ਹੈਨਾ?
ਹਾਂਜੀ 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 ਪਾਉਣਾ ਤੇ ਉਹ ਇੱਥੋਂ ਹੀ ਪੈ ਜਾਂਦੇ ਆ।
ਤੇ ਕਈ ਵਾਰੀ ਸੱਟ ਵੀ ਲੱਗਦੀ, ਹੱਥ ਵੀ ਵਿੱਚ ਆ ਜਾਂਦੇ ਸੀ, ਤੇ ਉਹ ਹੁਣ ਜਿਹੜਾ ਆ ਫੰਕਸ਼ਨ ਸਾਰਾ ਇੱਥੇ ਦੇਤਾ ਵੀ ਆਪੇ ਹੀ ਬੰਦਾ ਆਪਣੇ ਹਿਸਾਬ ਨਾਲ ਜਿਹੜਾ ਐਡਜਸਟਮੈਂਟ ਕਰੇ।
ਹਾਂ ਹਾਂਜੀ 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 ਕਿ ਵੇਲੇ ਭਾਜੀ ਕੋਈ ਲਾਗੇ ਹੁੰਦਾ ਹੀ ਨਹੀਂ ਆ ਪਾਉਣ ਲਈ।
ਬਿਲਕੁਲ
ਹਾਂ, ਉਹ ਕੋਈ ਗਾੜੀ ਇਕੱਲਾ ਬੰਦਾ ਇੰਪਲੀਮੈਂਟ ਪਾ ਸਕਦਾ ਇੱਥੋਂ।
ਕੱਲਾ ਬੰਦਾ ਇੰਪਲੀਮੈਂਟ ਜ਼ਰੂਰ।
ਇਹਨੇ ਇਹਨੇ ਸਲੋ ਸਲੋ ਚੁੱਕਣੀ, ਸਲੋ ਸਲੋ ਥੱਲੇ ਰੱਖਣੀ ਹੈ।
ਠੀਕ ਹੈ। ਤੇ ਚਲੋ ਬਹੁਤ ਵਧੀਆ ਜੀ। ਤੇ ਕੋਈ ਵੀ ਕਿਸੇ ਵੀ ਭੈਣ ਭਰਾ ਦੀ ਕੋਈ ਕੁਐਰੀ ਹੋਵੇ ਤੇ ਦਿੱਤੇ ਨੰਬਰਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਹੁਣ ਆਪਾਂ ਲੈਂਦੇ ਹਾਂ ਡਿਲੀਵਰੀ ਤੇ ਆਉਂਦੇ ਕਵਲ ਵੀਰ ਹੁਣੀ ਤੇ ਫਿਰ ਗੱਲ ਕਰਦੇ। ਲਓ ਵੀ ਸੱਜਣੋ, ਟਰੈਕਟਰ ਆਪਣਾ ਧੋ ਧਾ ਕੇ ਤਿਆਰ ਹੋ ਕੇ ਆ ਗਿਆ ਆ, ਤੇ ਇਹਦੇ ਨਾਲ ਆਪਾਂ ਥੋੜੀ ਜਿਹੀ ਅਸੈਸਰੀ ਵੀ ਲਵਾਈ ਆ, ਜਿਹਦੇ ਵਿੱਚ ਤਿੰਨ ਕੁਇੰਟਲ weight ਜਿਹੜਾ ਆ ਉਹ ਮੂਹਰੇ ਲਵਾਇਆ ਆ, ਤੇ ਦੋ ਪਲੇਟਾਂ ਜਿਹੜੀਆਂ ਪਿਛਲੇ ਟਾਇਰਾਂ ਨਾਲ ਲਵਾਈਆਂ ਆ। ਪੰਜਾਹ ਕਿਲੋ ਦੀ ਇੱਕ ਪਲੇਟ ਆ ਤੇ ਪੰਜਾਹ ਕਿਲੋ ਦੀ ਦੂਸਰੇ ਪਾਸੇ ਕੁਇੰਟਲ weight ਆ। ਜਿਹੜੀ ਲਿੰਕ ਤੇ ਗੇਅਰ ਪ੍ਰੋ ਵਰਗੀਆਂ ਸਹੂਲਤਾਂ ਨਾਲ ਲੈਸ ਇਹ ਟਰੈਕਟਰ ਚੁਰੰਜਾ ਜ਼ੀਰੋ ਪੰਜ ਜਿਹੜਾ ਲਿਆ ਆ, ਖਰੀਦਿਆ ਬਾਬੇ ਦੀ ਕਿਰਪਾ ਦੇ ਨਾਲ ਵੀਰ ਕਵਲਜੀਤ ਸਿੰਘ ਹੋਣਾ ਤੇ ਗੁਰਪ੍ਰੀਤ ਸਿੰਘ ਹੋਣਾ ਤੇ ਮਨਿੰਦਰ ਸਿੰਘ ਤੇ ਜਤਿੰਦਰ ਸਿੰਘ ਅਮਰੀਕਾ, ਇਹਨਾਂ ਵੀਰਾਂ ਨੇ ਇਹ ਟਰੈਕਟਰ ਖਰੀਦਿਆ ਆ। ਪੁੱਤਰ ਆਪਣੇ ਦੋਵੇਂ ਅਮਰੀਕਾ ਤੇ ਇਟਲੀ, ਤੇ ਉਹਨਾਂ ਦਾ ਸ਼ੌਂਕ ਸੀ ਕਿ ਟਰੈਕਟਰ ਖਰੀਦਣਾ, ਤੇ ਅਸੈਸਰੀ ਸਾਨੂੰ ਮਿਲੀ ਆ, ਇੱਕ ਟੌਪ ਲਿੰਕ ਮਿਲੀ ਆ, ਹੁੱਕ ਮਿਲੀ ਆ ਤੇ ਇੱਕ ਫੱਟੀ ਮਿਲੀ ਆ। ਇਹ ਤਿੰਨ ਅਸੈਸਰੀ ਵਿੱਚ ਆ, ਤੇ ਬਾਕੀ ਯੂ ਲਵਾਇਆ ਆ, ਤੇ ਵੇਟ ਤੋਂ ਇਲਾਵਾ ਹੋਰ ਕੁਛ ਨਹੀਂ ਦਿੱਤਾ, ਵੇਟ ਸਾਰਾ ਆਪਣਾ ਲੱਗਾ ਆ। ਤੇ ਕੀਮਤ ਜਿਹੜੀ ਆ ਉਹ ਤੁਹਾਨੂੰ ਦੱਸੀ ਸਾਰੀ ਪਹਿਲਾਂ, ਤੇ ਕੀ ਫੀਚਰ ਆ ਉਹ ਵੀ ਦੱਸੇ ਆ ਕਿ ਕਿਉਂ ਚੁਰੰਜਾ ਜ਼ੀਰੋ ਪੰਜ ਨੂੰ ਪਹਿਲ ਦਿੱਤੀ। ਚਲੋ ਫੀਚਰ ਤੇ ਜਿਹੜੇ ਹੈਗੇ ਹੈਗੇ ਸੀ, ਜਤਿੰਦਰ ਸਿੰਘ ਤੇ ਮਨਿੰਦਰ ਸਿੰਘ ਬਾਹਰ ਬੈਠੇ ਜਵਾਨ ਜਿਹੜੇ ਆ, ਉਹ ਕਹਿੰਦੇ ਕਿ ਅਸੀਂ ਟਰੈਕਟਰ ਜਿਹੜਾ ਆ ਲੈਣਾ ਜੌਨ ਡੀਅਰ ਦਾ ਚੁਰੰਜਾ ਜ਼ੀਰੋ ਪੰਜ, ਤੇ ਸੋ ਮੁੰਡੇ ਮਿਹਨਤ ਕਰਦੇ ਆ ਤੇ ਉਹਨਾਂ ਦੇ ਸ਼ੌਂਕ ਪੂਰੇ ਕਰਨੇ ਵੀ ਬਣਦੇ ਆ, ਇਹ ਕਰਕੇ ਚੁਰੰਜਾ ਜ਼ੀਰੋ ਪੰਜ ਟਰੈਕਟਰ ਖਰੀਦਿਆ ਆ। ਤੇ ਇਹ ਟਰੈਕਟਰ ਹੁਣ ਬਿਲਕੁਲ ਤਿਆਰ ਆ, ਤੇ ਆਪਾਂ ਹੁਣ ਇਹਦੀ ਫੜਦੇ ਆ ਚਾਬੀ ਤੇ ਚੱਲਦੇ ਆ ਘਰ ਨੂੰ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਤੇ ਨੌਜਵਾਨਾਂ ਦੀ ਮਿਹਨਤ ਸਦਕਾ, ਜਿਹੜੇ ਦਿਨ ਰਾਤ ਪਰਦੇਸਾਂ ਦੇ ਵਿੱਚ ਮਿਹਨਤ ਕਰ ਰਹੇ ਨੇ ਤੇ ਸ਼ੌਂਕ ਪੂਰੇ ਕਰ ਰਹੇ, ਉਹਨਾਂ ਦੇ ਸ਼ੌਂਕ ਦੀ ਪੂਰਤੀ ਵਾਸਤੇ ਅੱਜ ਬਾਬੇ ਦੀ ਕਿਰਪਾ ਦੇ ਨਾਲ ਨਵਾਂ ਟਰੈਕਟਰ ਜਿਹੜਾ ਆ ਘਰੇ ਜਾ ਰਿਹਾ ਆ। ਤੇ ਗੁਰੂ ਮਹਾਰਾਜ ਭਲਾ ਕਰੇ, ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਟਰੈਕਟਰ ਜਿਹੜਾ ਆ ਏਜੰਸੀ ਤੋਂ ਨਿਕਲ ਰਿਹਾ ਆ ਬੜੇ ਆਰਾਮ ਤਲਬੀ ਦੇ ਨਾਲ, ਤੇ ਹੁਣ ਪਹੁੰਚਾਂਗੇ ਘਰ।
ਬਹੁਤ ਵਧੀਆ ਟਰੈਕਟਰ ਜਿਹੜਾ ਆ, ਕੰਪਨੀ ਨੇ ਕਾਫੀ ਨਵੇਂ ਫੀਚਰ ਜਿਹੜੇ ਆ ਇਹਦੇ ਵਿੱਚ ਐਡ ਆਨ ਕੀਤੇ ਆ ਤੇ ਲੁੱਕ ਵਾਈਜ਼ ਵੀ ਕਾਫੀ ਪਹਿਲਾਂ ਨਾਲੋਂ ਸੁਧਾਰ ਕੀਤਾ ਆ। ਤੇ ਹੁਣ ਟਰੈਕਟਰ ਜਿਹੜਾ ਆ ਆਪਾਂ ਅੱਜ ਡਿਲੀਵਰੀ ਲੈ ਲਈ। ਵਧਾਈਆਂ ਵੀ ਤੁਹਾਨੂੰ ਗੁਰਪ੍ਰੀਤ ਵੀਰ, ਵਧਾਈਆਂ।
ਵਧਾਈਆਂ ਜੀ ਬਹੁਤ ਬਹੁਤ।
ਇਹ ਗੁਰਪ੍ਰੀਤ ਵੀਰ ਉਹਨਾਂ ਨੇ ਟਰੈਕਟਰ ਲਿਆ ਆ, ਕਵਲਜੀਤ ਵੀਰ ਨੇ ਤੇ ਮਨਿੰਦਰ ਸਿੰਘ, ਜਤਿੰਦਰ ਸਿੰਘ ਤੇ ਜਸਰਾਜ ਸਿੰਘ ਸਾਡਾ ਯੋਧਾ ਜਿਹੜਾ ਬੈਠਾ ਹੈ ਟਰੈਕਟਰ ਦੇ ਉੱਤੇ ਤੇ ਕਹਿੰਦਾ ਵੀ ਟਰੈਕਟਰ ਜਿਹੜਾ ਹੁਣ ਮੈਂ ਲੈ ਕੇ ਜਾਊਂਗਾ ਘਰੇ। ਤੇ ਇਹ ਲੋ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਟਰੈਕਟਰ ਆ ਗਿਆ ਜੀ ਘਰ ਕਵਲ ਵੀਰ ਜੀ ਹੁਣਾਂ ਤੇ ਗੁਰਪ੍ਰੀਤ ਸਿੰਘ ਹੁਣਾਂ ਦਾ। ਤੇ ਬਾਹਰ ਬੈਠੇ ਦੋ ਨੌਜਵਾਨ ਮਨਿੰਦਰ ਸਿੰਘ ਤੇ ਜਤਿੰਦਰ ਸਿੰਘ ਦੀ ਮਿਹਨਤ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਟਰੈਕਟਰ ਆ ਗਿਆ ਆ ਘਰ। ਤੇ ਹੁਣ ਅਗਲਾ ਵਲੌਗ ਜਿਹੜਾ ਆ, ਅਗਲੀ ਵੀਡੀਓ ਆਪਾਂ ਖੇਤਾਂ 'ਚ ਬਣਾਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਇਹ ਹੈ ਜੀ ਟਰੈਕਟਰ ਚੁਰੰਜਾ ਜ਼ੀਰੋ ਪੰਜ, ਬੜੇ ਚਾਵਾਂ ਤੇ ਲਾਡਾਂ ਦੇ ਨਾਲ ਇਹ ਟਰੈਕਟਰ ਅੱਜ ਘਰੇ ਲਿਆਂਦਾ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਅੱਜ ਦੀ ਵੀਡੀਓ ਇੱਥੇ ਕਰਦੇ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।